ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ ਤੇ ਸਾਰਿਆਂ ਨੂੰ ਹੈਪੀ ਲੋਹੜੀ, ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਕਰੰਟ ਮਾਰ ਰਹੀ ਹੈ? ਤੁਹਾਡੇ ਭਾਜੀ ਲੱਗੇ ਹੋਏ ਨੇ। ਕਰੰਟ ਤਾਂ ਮਾਰ, ਗਿੱਲੇ ਤੇ ਨਹੀਂ ਹੋ ਗਏ ਬੂਟ ਤੁਹਾਡੇ? ਹੈਂ ਮੋਟੇ, ਬੂਟ ਤਾਂ ਨਹੀਂ ਗਿੱਲੇ ਹੋ ਗਏ? ਕਰੰਟ ਤਾਂ ਹੀ ਮਾਰਦੀ ਹੈ, ਕਿਤੇ ਲੱਗਾ ਹੋਣਾ। ਉਹ ਸਵਿੱਚ ਉੱਥੋਂ ਟੂਟੀ ਤੇ ਨਹੀਂ ਚੱਲਦੀ ਪਈ? ਤੇ ਕੰਮ ਅਸੀਂ ਅੱਜ ਕਰਦੇ ਪਏ ਹਾਂ ਰਲ ਮਿਲ ਕੇ, ਕਿ ਆਏ ਨਹੀਂ ਹਾਲੇ। ਝਾੜੂ ਝੂੜੂ ਸਾਰਾ ਪਿਆ। ਤੇ ਸਾਡੇ ਵੀਰ ਜੀ ਲਾਗੇ ਕੱਪੜੇ ਬਹੁਤ ਸੀ, ਤਾਂ ਕਰਕੇ ਉਹ ਕੱਪੜੇ ਧੋਈ ਜਾਂਦੇ ਨੇ। ਤੇ ਗਰਮ ਪਾਣੀ ਯੂਜ਼ ਕਰ ਰਹੇ ਤੁਸੀਂ?
ਕੰਬਲ ਪਾਣੀ ਜੇ ਸਿੱਟ ਦੇਣਾ ਗਿਆ ਆਪੇ ਆਂਟੀ ਉਹ ਕਰ ਦੂਗੀ।
ਨਿਚੋੜ ਦੂਗੀ। ਤੇ ਆਂਟੀ ਆਊਗੀ ਤਾਂ ਹੀ ਨਾ, ਲੇਟ ਹੀ ਆਊਗੀ। 11:30 ਤੇ ਹੋ ਗਏ ਨੇ ਨਾ। ਆਂਟੀ ਸਾਡੇ ਅੱਜ ਆਏ ਸੀ, ਲੇਟ ਆਏ ਸੀ ਤੇ ਹੁਣ ਸ਼ਾਮ ਪੈ ਗਈ ਹੈ ਤੇ ਸਾਰਾ ਕੰਮ ਕੁਮ ਕਰਕੇ ਚਲੇ ਗਏ, 2 ਵਜੇ ਨਾਲ ਆਏ। ਤੇ ਹੁਣ ਬਸ ਅਸੀਂ ਹੁਣ ਲੋਹੜੀ ਤੇ ਜਾਣ ਦੀ ਤਿਆਰੀ ਕਰਨੀ ਹੈ, ਕਿਉਂਕਿ ਜਿਹੜੀ ਆਪਣੇ ਪਿੰਡ ਦੇ ਵਿੱਚ ਜਗ੍ਹਾ ਹੈਗੀ ਹੈ ਬਾਬਾ ਭੂਰੀ ਜੀ ਵਾਲਿਆਂ ਦੀ, ਉੱਥੇ ਤੇ ਬਾਈਕ ਹੈਗੀ ਜਗ੍ਹਾ ਕਤਲੇ ਵਾਲੀ ਬਾਬਾ ਸੁਹੇਲ ਸਿੰਘ ਜੀ ਦੀ, ਉਹਨਾਂ ਦੀ ਜਗ੍ਹਾ ਤੇ ਨਾ ਜਾਣਾ ਹੈ, ਉੱਥੇ ਲੋਹੜੀ ਦਾ ਪ੍ਰੋਗਰਾਮ ਹੁੰਦਾ ਹੈ। ਤੇ ਸ਼ਾਮ ਨੂੰ ਜਾਵਾਂਗੇ 6-7 ਵਜੇ ਨਾਲ, 6 ਵਜੇ ਸਾਰੇ ਜਾਣ ਲੱਗ ਜਾਂਦੇ ਨੇ। ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਪਿੰਡਾਂ ਦੀ ਲੋਹੜੀ। ਮੈਂ ਤੇ ਕਹਿਣ ਨੂੰ 3 ਸਾਲ ਹੋ ਗਏ ਮੈਨੂੰ ਆਈ ਨੂੰ, ਮੇਰੀ ਤੀਜੀ ਲੋਹੜੀ ਕਹਿ ਲਓ ਹੈਗੀ ਹੈ ਇੱਥੇ ਮਨਾਈ ਜਾਣੀ, ਪਰ ਮੈਂ ਵੇਖਣੀ ਅੱਜ ਪਹਿਲੀ ਵਾਰ। ਪਹਿਲੀ ਵਾਰ ਜਦੋਂ ਗਏ ਸੀ ਉਦੋਂ ਵੀ ਲੇਟ ਹੋ ਗਏ ਸੀ ਤੇ ਪਹੁੰਚੇ ਨਹੀਂ, ਅਸੀਂ ਵਾਪਸ ਆ ਗਏ ਗੇੜਾ ਕੱਢ ਕੇ। ਤੇ ਹੁਣ ਤੁਹਾਡੇ ਭਾਜੀ ਨੂੰ ਕਹਿ ਰਹੀ ਹਾਂ ਕਿ ਆਪਣਾ ਤਿਆਰ ਹੋ ਜਾਓ ਛੇਤੀ, ਅਸੀਂ ਵੀ ਤਿਆਰ ਹਾਂ। ਜਪਨੂਰ ਨੂੰ ਮੈਂ ਕਰਤਾ ਤਿਆਰ। ਬੋਲੋਗੇ ਕੁਛ? ਸਾਰਿਆਂ ਨੂੰ ਹੈਪੀ ਲੋਹੜੀ ਦੀ ਲੱਖ ਲੱਖ ਮੁਬਾਰਕਾਂ। ਮੌਨ ਵਰਤ ਰੱਖਿਆ ਲੱਗਦਾ ਮੈਨੂੰ ਤੇ, ਤਾਂ ਕਰਕੇ ਬੋਲ ਨਹੀਂ ਰਹੇ। ਤੇ ਅੱਗੋਂ ਅਗਲੇ ਦਿਨ ਹੈਗੀ ਹੈ ਮਾਘੀ ਦਾ ਮੇਲਾ, ਮਾਘੀ ਦਾ ਮੇਲਾ ਲੱਗਣਾ।
ਮੇਰਾ ਨਾ ਮੌਨ ਵਰਤ ਨਹੀਂ ਰੱਖਿਆ ਮੈਂ,
ਸੋਚ ਰਹੇ ਸੀ।
ਦੁਖੀ ਹਾਂ, ਕੁਛ ਸੋਚ ਰਿਹਾ ਗਾ।
ਕਿਹੜੀ ਗੱਲ ਤੋਂ?
ਕਿਉਂਕਿ ਮੈਨੂੰ ਨਾ, ਮੈਂ ਅੱਜ ਤੋਂ ਸੋਚ ਲਿਆ ਵੀ ਮੈਂ ਕਿਸੇ ਦਾ ਫਾਇਦਾ ਨਹੀਂ ਕਰਨਾ, ਹਨਾ। ਜਦੋਂ ਮੈਂ ਕਿਸੇ ਦਾ ਫਾਇਦਾ ਕਰਾਂ, ਭਲਾ ਨਹੀਂ ਕਰਨਾ ਗਾ, ਠੀਕ ਹੈ?
ਫਲਦਾ ਨਹੀਂ ਭਲਾ।
ਫਲਦਾ ਨਹੀਂ ਮੈਨੂੰ ਭਲਾ, ਹਨਾ। ਜਿਹਦਾ ਮੈਂ ਭਲਾ
ਪਰ ਪ੍ਰਮਾਤਮਾ ਦੀ ਨਜ਼ਰ 'ਚ ਤੇ ਫਲਦਾ ਹੈ ਨਾ, ਤੂੰ ਆਪਣੀ ਨੀਤ ਤੇ ਸਾਫ਼ ਹੈ ਨਾ ਤੁਹਾਡੀ।
ਤੇ ਹਨਾ, ਉਹ ਉਲਟਾ, ਹਨਾ, ਮੇਰੀ ਗੱਲਾਂ ਦਾ ਮਤਲਬ ਗਲਤ ਨਿਕਾਲ ਕੇ ਕੱਢ, ਜਾਂ ਕੋਈ ਵੀ ਹੋਵੇ, ਕੁਛ ਵੀ ਹੋਵੇ, ਜਾਂ ਰਿਸ਼ਤਾ ਕਰਾਵਾਂ ਕਿਸੇ ਦਾ, ਜਾਂ ਹਨਾ ਕੁਛ ਵੀ ਹੋਵੇ, ਤੇ ਵੀ ਉਹ ਜਾਣੀ ਕਿ ਵੀ ਮੇਰੀ ਉਹਦੇ ਵਿੱਚ ਵੈਲਿਊ ਖਤਮ ਆ।
ਮੈਂ ਉਹਦੇ ਵਿੱਚ ਜ਼ੀਰੋ ਹੋ ਜਾਂਦਾ, ਹਨਾ? ਤੇ ਇਸ ਕਰਕੇ ਵੀ
ਅੱਜ ਦੇ ਦਿਨ ਤੁਹਾਡੇ ਭਾਜੀ ਨਾਰਾਜ਼ ਹੋ ਗਏ ਇਸ ਚੀਜ਼ ਤੋਂ, ਕਿਉਂਕਿ ਕਿਸੇ ਨੇ ਨਾ ਕਮੈਂਟ ਇਹੋ ਜਿਹਾ ਕੀਤਾ ਕਿ ਭਲਾ ਕਰਕੇ ਅਗਰ ਚੱਲ ਕਿਸੇ ਦਾ ਹੁੰਦਾ, ਚਲੋ ਇਹ ਤੇ ਆਪਾਂ ਗੱਲ ਮੰਨਦੇ ਹਾਂ ਕਿ ਪਰਮਾਤਮਾ ਦੀ ਨਜ਼ਰ ਦੇ ਵਿੱਚ ਇੱਦਾਂ ਹੋਣਾ ਚਾਹੀਦਾ ਉਹ ਕੰਮ, ਵਰਨਾ ਤੇ ਕੋਈ ਉਹ ਨਹੀਂ, ਲੋੜ ਨਹੀਂ ਹੈ ਕਿ ਕੋਈ ਸਾਹਮਣੇ ਵਾਲਾ ਕੀ ਕਹਿੰਦਾ, ਜਿਹਦਾ ਆਪਾਂ ਭਲਾ ਕਰਦੇ ਹਾਂ ਜਾਂ ਆਪਾਂ ਆਪਣੀ ਨਜ਼ਰ 'ਚ ਭਲਾ ਕਹੀ ਜਾਈਏ ਉਸ ਕੰਮ ਨੂੰ। ਪਰਮਾਤਮਾ ਜਾਣਦਾ, ਪਰਮਾਤਮਾ ਜਾਣਦਾ ਉਹ ਭਲਾ ਹੈ ਕਿ ਕੀ ਹੈ, ਹਨਾ?
ਹਾਂ, ਭਲਾ ਵੀ ਉਹਦਾ ਕਰਨ ਦਾ ਸਵਾਦ ਆਉਂਦਾ ਜਿਹੜਾ ਆਪਦੇ ਵਰਗਾ ਬੰਦਾ ਹੋਵੇ।
ਬਾਕੀ ਹੁਣ ਨਹੀਂ ਕਰਨਾ ਕਿਸੇ ਦਾ ਵੀ ਨਾ, ਕਿਉਂਕਿ ਫਾਇਦਾ ਨਹੀਂ। ਆਪਾਂ ਸਾਨੂੰ ਨਾ ਮਾਸੀ ਜੀ ਜਿਨ੍ਹਾਂ ਨੇ ਵੀਲ ਚੇਅਰ ਦਿੱਤੀ ਸੀ ਨਾ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਪਹਿਲੇ ਤੁਸੀਂ ਆਪ ਦਾ ਸੋਚੋ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਫੇਰ ਕਿਸੇ ਦੀ। ਰੱਬ ਨੇ ਅਗਰ ਜਦੋਂ ਤੁਹਾਨੂੰ ਇੰਨਾ ਜੋਗਾ ਕਰਤਾ ਨਾ ਕਿ ਕਿਸੇ ਦੀ ਮਦਦ ਕਰਨ ਜੋਗੇ ਹੋਏ, ਜਾਂ ਤੁਹਾਨੂੰ ਲੱਗੇ ਕਿ ਹਾਂ ਵੀ ਇਹ ਇਸ ਬੰਦੇ ਦੀ ਪਰ ਬੰਦੇ ਦਾ ਜਦੋਂ ਮਿਲਣ ਵਰਤਨ ਹੋ ਜਾਂਦਾ ਨਾ, ਮਿਲਣਾ ਵਰਤਣਾ ਉਹਦੇ ਨਾਲ, ਤੇ ਉਦੋਂ ਰੰਗ ਸਾਹਮਣੇ ਆ ਜਾਂਦਾ।
ਉਦੋਂ ਰੰਗ ਦਿਖਾਉਂਦਾ ਬੰਦਾ।
ਬੰਦਾ ਆਪ ਤੇ ਉਵੇਂ ਦਾ ਉਵੇਂ ਰਹਿੰਦਾ, ਪਰ ਸਾਹਮਣੇ ਵਾਲਾ ਰੰਗ ਦਿਖਾਉਂਦਾ। ਤੇ ਜੇ ਉਹਨੂੰ ਕੋਈ ਗੱਲ ਸਮਝਾਉਣ ਲੱਗ ਜਾਈਏ ਤੇ ਉਹ ਇਹ ਦੱਸਦਾ, ਉਹਨੂੰ ਗਲਤ ਸੋਚ ਲੈ ਕੇ ਗਲਤ ਇਲਜ਼ਾਮ ਲਾਉਂਦਾ ਜਾਂ ਫਿਰ ਕਮੈਂਟ ਕਰਾਉਂਦਾ। ਆਹ ਚੀਜ਼ ਹੋ ਜਾਂਦੀ ਹੈ। ਬਾਕੀ ਕੁਝ ਆਪਾਂ ਧਿਆਨ ਨਹੀਂ ਦੇਣਾ ਚਾਹੁੰਦੇ। ਸਾਨੂੰ ਬਹੁਤ ਜਣਿਆਂ ਨੇ ਕਿਹਾ ਕਿ ਤੁਸੀਂ ਧਿਆਨ ਕਿਉਂ ਦਿੰਦੇ ਹੋ, ਇਗਨੋਰ ਕਰਿਆ ਕਰੋ।
ਮੈਂ ਉਹ ਬੰਦੇ ਨੂੰ ਇਹ ਵੀ ਗੱਲ ਕਹੀ ਆ, ਮੈਂ ਰਮਨ, ਮੈਂ ਉਹ ਬੰਦੇ ਨੂੰ ਇਹ ਵੀ ਗੱਲ ਕਹੀ ਆ, ਮੈਂ ਕਿਹਾ ਬਾਦਲ ਕਿਆ ਨੇ ਕਿਹਾ ਸੀ ਨਾ ਵੀ ਭਾਈ ਵੀ ਜਿਹੜਾ ਝੂਠਾ ਹੋਵੇ, ਹਨਾ, ਠੀਕ ਹੈ, ਵੀ ਉਹਦਾ ਵੀ ਕੱਖ ਨਾ ਰਹੇ, ਹਨਾ।
ਉਹ ਸਿਰਫ ਜਵਾਬ ਦੇਣ ਵਾਸਤੇ ਅਸੀਂ। ਹਾਂ,
ਤੇ ਵੇਖ ਲਾ, ਮੈਂ ਕਿਹਾ ਵੀ ਮੈਂ ਇਹ ਕਸਮ ਖਾਣ ਨੂੰ ਤਿਆਰ ਆ ਵੀ ਜੇ ਮੈਂ ਝੂਠਾ ਹੋਵਾਂ ਮੇਰਾ ਕੱਖ ਨਾ ਰਹੇ, ਤੇ ਨਹੀਂ ਮੇਰੇ ਤੇ ਇਲਜ਼ਾਮ ਲਾਉਣ ਵਾਲੇ ਦਾ ਕੱਖ ਨਾ ਰਹੇ।
ਚਲੋ ਬੁਰਾ ਕੀ ਮੰਗਣਾ, ਪਰਮਾਤਮਾ ਆਪੇ ਸਹੀ,
ਠੀਕ ਹੈ, ਮੈਂ ਉਹਨੂੰ ਐਂ ਕਿਹਾ ਗਾ ਵੀ ਮੈਂ ਕਿਹਾ ਤੂੰ ਆਪਦੇ ਮੂੰਹੋਂ ਕਹਿ, ਮੈਂ ਆਪਦੇ ਮੂੰਹੋਂ ਕਹੂੰਗਾ, ਹਨਾ।
ਆਪੇ ਵਕਤ ਆਉਣ ਤੇ ਨਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਹੀ ਜਾਂਦਾ, ਆਪਣੇ ਬੋਝ ਨਹੀਂ ਹੋਣਾ ਚਾਹੀਦਾ ਮਨ ਤੇ।
ਠੀਕ ਹੈ ਯਾਰ, ਐਵੇਂ ਬਿਨਾਂ ਗੱਲ ਤੋਂ ਇਲਜ਼ਾਮ ਜੇ ਲਾਈ ਜਾਣੇ ਕੋਈ ਫੁੱਦੂਆਂ ਵਾਂਗੂ, ਹਨਾ। ਇੱਕ ਤਾਂ ਸਮਝਾਓ ਬੰਦੇ ਨੂੰ, ਦੂਜਾ ਉਲਟਾ ਅਗਲਾ ਗਲਤ ਸੋਚਾਂ ਰੱਖਦਾ ਗਾ, ਹਨਾ। ਫਿਰ ਇਹ ਤਾਂ ਫਾਹਾ ਵੱਢਿਆ ਚੰਗਾ ਹੈ ਜਿਹਦਾ, ਠੀਕ ਹੈ। ਤੇ ਬਾਕੀ ਤੁਸੀਂ ਸਮਝਦਾਰ ਆ।
ਜੋ ਹਾਂ ਨੋਜੀ ਸਾਫ਼ ਕਰੋ ਸਾਰੀ, ਚੰਗੀ ਚੰਗੀ ਤਰ੍ਹਾਂ ਕਰ ਲਓ। ਹਾਂਜੀ ਹਾਂਜੀ ਹਾਂਜੀ। ਨੋਜੀਆਂ ਆ ਗਈਆਂ ਸੀ ਪੁੱਤ ਦੀਆਂ, ਨੋਜੀਆਂ ਆ ਗਈਆਂ।
ਇਹ ਜੀ ਬਾਬਾ ਭੂਰੀ ਵਾਲਾ ਜੀ ਦੀ ਜਗ੍ਹਾ, ਜਾਣੀ ਦੋਨਾਂ ਜਗ੍ਹਾ 'ਤੇ ਵੈਸੇ ਤਾਂ ਕੱਕੜੇ ਦਾ ਮੇਲਾ ਲੱਗਦਾ, ਚੜ੍ਹਦੇ ਸਾਉਣ ਦਾ ਮੇਲਾ ਹੁੰਦਾ। ਅੱਜ ਇੱਥੇ ਲੱਗੀ ਆ ਲੋਹੜੀ। ਲੋਹੜੀ ਹਰ ਸਾਲ ਬਾਅਦ ਲੱਗਦੀ ਲੱਗਦੀ ਇੱਥੇ। ਅਤੇ ਦੇਖੋ ਰੌਣਕਾਂ ਸ਼ੁਰੂ ਹੋ ਰਹੀਆਂ, ਜਾਣੀ ਕਿ ਰਾਤ ਨੂੰ 7:30 ਵਜੇ, 8 ਵਜੇ ਜਾਣੀ ਕਿ ਲੱਗਦਾ ਗਾ। ਜੋ ਕੀ ਕਹਿੰਦੇ ਹੁੰਦੇ ਆ ਉਹਨੂੰ, ਅਗਨੀ ਦਿੰਦੇ ਆ ਬਾਬਾ ਜੀ ਜਿਹੜੇ ਇੱਥੋਂ ਦੇ ਸੇਵਾਦਾਰ ਆ। ਅਤੇ ਬਹੁਤ ਵਧੀਆ, ਤੁਸੀਂ ਜੇ ਕਿਤੇ ਆਓ, ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਅਤੇ ਦਰਵੇਸ਼ਾਂ ਦੀ ਜਗ੍ਹਾ ਇਹ, ਅਤੇ ਦੋਨੋਂ ਜਗ੍ਹਾ ਹੀ ਆ। ਅਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਸਾਰੇ ਭੈਣ ਭਰਾ ਮਿਲੇ, ਬਹੁਤ ਸਾਰੇ ਪਿੰਡ ਦੇ ਮਿਲੇ ਭੈਣ ਭਰਾ, ਹੈ ਨਾ। ਅਤੇ ਬਹੁਤ ਖੁਸ਼ੀ ਹੋਈ ਮਨ ਨੂੰ।
ਜਿਵੇਂ ਕਿ ਆਕਾਸ਼ ਖੜ੍ਹਾ ਹੈਗਾ ਤੇ ਇਹ ਨਾਲ ਹੀ ਜਿਨ੍ਹਾਂ ਦੇ ਵਿਆਹ ਤੇ ਅਸੀਂ ਗਏ ਸੀ, ਆਕਾਸ਼ ਦੇ ਜੀਜਾ ਜੀ ਖੜ੍ਹੇ ਆ ਨਾਲ ਹੀ, ਠੀਕ ਹੈ। ਤੇ ਆ ਬਾਈ ਹੋਣੀ ਸਾਰੇ ਯਾਨੀ ਕਿ ਯਾਰ ਮਿੱਤਰ ਖੜ੍ਹੇ ਆ ਤੇ ਆਪਣੇ ਗਲੀ ਚੋਂ ਮੁੰਡੇ। ਤੇ ਮੈਂ ਕਿਹਾ ਇਹ ਨਾ ਗੁੱਸੇ ਹੋ ਜਾਣ ਵੀ ਘਰ ਦਾ ਵਲੋਗਰ ਆ ਤੇ ਸਾਡੀ ਵੀਡੀਓ ਨਹੀਂ ਬਣਾਈ, ਹੈ ਨਾ। ਤੇ ਦੇਖੋ ਇੱਧਰ ਇਹਦਾ ਬਹੁਤ ਜ਼ਿਆਦਾ ਭਰਿਆ ਹੁੰਦਾ, ਬਜ਼ੁਰਗ ਬੈਠੇ ਆ, ਸਾਰੇ ਬੰਦੇ ਬੈਠੇ ਆ, ਹੈ ਨਾ। ਤੇ ਜਾਣੀ ਕਿ ਵੀ ਚਲੋ ਸਾਰੀ ਸੰਗਤ ਜਾਣੀ ਕਿ ਆਈ ਜਾਂਦੀ ਹੈ। ਮੇਰੇ ਖਿਆਲ ਨਾਲ ਨਾ ਨਾਲ ਨਾਲ ਦੇ ਪਿੰਡਾਂ 'ਚੋਂ, ਜਿਵੇਂ ਫੂਲੇ ਵਾਲਾ ਹੋ ਗਿਆ ਹੈਗਾ, ਘੋਲੀਆ ਹੋ ਗਿਆ, ਨਾਲ ਨਾਲ ਦੇ ਪਿੰਡਾਂ 'ਚੋਂ ਵੀ ਜਾਣੀ ਕਿ ਵੀ ਆਉਂਦੀ ਆ ਸੰਗਤ ਰਾਤ ਨੂੰ ਇੱਥੇ ਲੋਹੜੀ ਵਾਲੇ ਦਿਨ। ਬਾਕੀ ਕੱਕੜੇ ਦੇ ਮੇਲੇ ਤੇ ਤਾਂ ਵੀ ਦੂਰੋਂ ਦੂਰੋਂ ਆਉਂਦੀਆਂ ਸੰਗਤਾਂ ਹੁੰਮ ਹੁਮਾ ਕੇ, ਹੈ ਨਾ, ਤੇ ਪਹੁੰਚਦੇ ਆ ਸਾਰੇ। ਤੇ ਚਲੋ ਆਹ ਲਓ ਜੀ, ਦੇਤੀ ਅੱਗ। ਤੇ ਦੇਖੋ ਹੁਣ ਦੇਖੋ ਇਕੱਠ, ਠਾਠਾਂ ਮਾਰਦਾ ਪਿਆ ਨਾ ਇਕੱਠ। ਦੇਖੋ ਕਿੰਨੀ ਸੰਗਤ ਆ, ਪੜਾਕੇ ਤਾੜ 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 ਪੈਂਦੇ ਆ। ਦੇਖੋ ਇੱਧਰ ਕਿਉਂ ਕਿਆ ਬਾਤਾਂ ਹੀ ਆ ਨਾ, ਰੂਹ ਖੁਸ਼ ਹੁੰਦੀ ਹੈ ਦੇਖ ਕੇ। ਤੇ ਸਾਰੀ ਜਗ੍ਹਾ ਦਰਬਾਰ ਹੈ ਜਿਹੜਾ ਸਾਰਾ ਲੜੀਆਂ ਨਾਲ ਸਜਾਇਆ ਹੋਇਆ, ਹੈ ਨਾ। ਤੇ ਇਹ ਜਾਣੀ ਕਿ ਬਾਘੇ ਪੁਰਾਣਾ ਆਪਣਾ ਪਿੰਡ ਹੈਗਾ, ਬਾਘੇ ਪੁਰਾਣੇ ਤੇ ਨਿਹਾਲ ਸਿੰਘ ਵਾਲੇ ਦੇ ਸੰਨ 'ਚ, ਤੇ ਰੋਡ ਦੇ ਉੱਤੇ ਹੀ ਆਉਂਦੀ ਹੈ ਇਹ ਜਿਹੜੀ ਜਗ੍ਹਾ ਹੈਗੀ ਬਾਬਾ ਭੂਰੀ ਵਾਲਾ ਜੀ ਦੀ। ਤੇ ਬਹੁਤ ਜਾਣੀ ਕਿ ਪਾਵਰ ਵਾਲੀ ਇੱਥੇ ਬਾਬਾ ਜੀ ਦਾ ਨਾ ਚੁਬਾਰਾ ਹੈਗਾ, ਬਹੁਤ ਟਾਈਮ ਪੁਰਾਣਾ ਹੀ ਚੁਬਾਰਾ ਉਹ। ਜਾਣੀ ਕਿ ਬਾਬਾ ਜੀ ਜਿਹੜੇ ਆ ਉਹ ਢਾਉਣ ਦੀ ਇਜਾਜ਼ਤ ਨਹੀਂ ਦਿੰਦੇ ਗੇ। ਤੇ ਉਹ ਉਵੇਂ ਚੁਬਾਰਾ ਇਕੱਲਾ ਖੜ੍ਹਾ, ਹੋ ਸਾਰਾ ਜਾਣੀ ਕਿ ਨਵਾਂ ਬਣ ਗਿਆ ਇੱਥੇ। ਤੇ ਉਹ ਇਕੱਲਾ ਚੁਬਾਰਾ ਜਾਣੀ ਕਿ ਢਾਉਂਦਾ ਨਹੀਂ ਕੋਈ। ਆਹ ਤਾਏ ਦਾ ਮੁੰਡਾ ਗਾ, ਮੇਰੇ ਨਾਲ ਗੱਲ ਕਰ ਰਿਹਾ ਸੀਗਾ, ਇਹ ਕੁਵੈਤ 'ਚ ਗਿਆ ਵਾ, ਡਰਾਈਵਰੀ ਕਰਦਾ ਗਾ। ਤੇ ਵੀਡੀਓ ਕਾਲ ਤੇ ਚਲੋ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਤੁਹਾਡੇ ਵਰਗੇ ਭੈਣ ਭਰਾ ਬਹੁਤ ਜਾਣੇ ਬੈਠੇ ਆ ਜਿਹੜੇ ਇਹ ਚੀਜ਼ ਨੂੰ, ਪੰਜਾਬ ਜੀ ਨੂੰ ਤਰਸਦੇ ਆ, ਹੈ ਨਾ। ਤੇ ਇੱਦਾਂ ਹੀ ਇਹ ਤਰਸਦੇ ਆ, ਹੈ ਨਾ। ਤੇ ਇਹ ਜਾਣੀ ਕਿ ਜਿਹੜਾ ਪੰਜਾਬ ਦੀ ਮੌਜ ਆ, ਪੰਜਾਬ ਵਰਗੀ ਮੌਜ ਕਿਤੇ ਵੀ ਨਹੀਂ ਲੱਭਣੀ, ਜਿੱਥੇ ਮਰਜ਼ੀ ਭੱਜ ਲਈਏ ਆਪਾਂ, ਹੈ ਨਾ। ਤੇ ਇਹ ਮੈਨੂੰ ਕਹਿੰਦਾ, ਤਾਏ ਦਾ ਮੁੰਡਾ ਕਹਿੰਦਾ, ਤਾਇਆ ਵੀ ਆ ਸਾਡੀ ਮਾਤਾ ਦਾ ਵਿਚੋਲਾ ਵੀ ਆ, ਤੇ ਕਹਿੰਦਾ ਮੈਨੂੰ, ਕਹਿੰਦਾ ਯਾਰ ਬਹੁਤ ਵਧੀਆ ਲੱਗਿਆ ਯਾਰ, ਕਹਿੰਦਾ ਤੂੰ ਮੈਨੂੰ ਲੋਹੜੀ ਦਾ ਪ੍ਰੋਗਰਾਮ ਦਿਖਾ ਤਾ ਵੀਡੀਓ ਕਾਲ ਕਰਕੇ, ਖੁਸ਼ ਹੋ ਗਿਆ। ਠੀਕ ਹੈ। ਤੇ ਚਲੋ ਜਿੰਨੇ ਕੁ ਜੋਗੇ ਆ ਆਪਾਂ ਕਰ ਦਈਦਾ, ਤੁਹਾਨੂੰ ਵੀ ਦਿਖਾ ਦਈਦਾ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਹੈ ਨਾ। ਮਨ ਨੂੰ ਖੁਸ਼ੀ ਮਿਲਦੀ ਹੈ ਦੇਖ ਕੇ, ਹੈ ਨਾ, ਇੰਨੀਆਂ ਸੰਗਤਾਂ ਦੇ ਦਰਸ਼ਨ। ਜਾਣੀ ਕਿ ਵੀ ਕੱਲ੍ਹ ਅਸੀਂ ਜਾਣਾ ਗਾ ਦੂਸਰੀ ਜਗ੍ਹਾ ਤੇ, ਜਾਣੀ ਕਿ ਵੀ ਤਖਤੂਪੁਰਾ ਸਾਹਿਬ ਕੱਲ੍ਹ ਨੂੰ, ਪਰਸੋਂ ਜਾਣਾ ਤਖਤੂਪੁਰਾ ਸਾਹਿਬ ਜਾਣਾ। ਆ ਸਾਡੇ ਪਿੰਡ ਦੇ ਨੰਨੇ ਮੁੰਨੇ ਸਿੰਗਰ ਹਰਪ੍ਰੀਤ ਰਾਜਸਥਾਨੀ।
ਵੰਗਾਂ ਸਣਕਾਂ ਨਾਲ ਵੈਰ ਨੇ ਪੱਟੇ, ਪਹਿਲਾਂ ਦੇ ਰਾਸ ਨਹੀਂ ਆਏ ਸ਼ਾਇਦ, ਸੌਂਗ ਇਹਨਾਂ ਦਾ ਆਇਆ ਸੀ।
ਸਾਡੇ
ਇਹ ਕਹਿੰਦੇ ਤੁਹਾਡੇ ਨਾਲ ਫੋਟੋ ਕਰਾਉਣੀ ਆ ਅਸੀਂ ਤੇ ਵੀਡੀਓ ਬਣਾਉਣੀ ਆ, ਕਹਿੰਦਾ ਅਸੀਂ ਵੀ ਕਹਿ ਦਾਂਗੇ ਸਾਡੀ ਭੈਣ ਵੀ ਮਸ਼ਹੂਰ ਆ, ਹਨਾ।
ਲੰਗਰ ਖਾਣ ਬਹਿ ਗਏ ਸੀ ਸਾਰੇ। ਪਕੌੜੇ ਕਿਸ ਟਾਈਮ ਮਿਲਦੇ ਆ ਇੱਧਰ?
ਤੇ ਚਲੋ ਮੈਂ ਕਿਹਾ ਯਾਰ ਖਿੱਚੋ ਇਹਨਾਂ ਦਾ ਲੜਕਾ ਗਾ ਤੇ ਵਧੀਆ ਲੱਗਿਆ।
ਸ਼ਾਰਟ ਬਣਾ ਲਾ ਸ਼ਾਰਟ।
ਉਧਰ ਪਕੌੜੇ ਬਣੀ ਜਾਂਦੇ ਆ।
ਉਹ ਤਾਂ ਕੱਲ ਨੂੰ ਆ, ਅੱਜ ਵਰਤਾਏ ਆ, ਕੱਲ ਨੂੰ ਆ ਤਾਂ।
ਕੱਲ ਨੂੰ ਕਿਹੜੇ ਟਾਈਮ ਮਿਲਣਗੇ?
ਤੜਕੋਂ 8 ਵਜੇ ਤੋਂ।
ਸਾਰਾ ਦਿਨ।
ਬਾਕੀ ਆ ਕੱਲ।
ਹਾਂ, ਅਸੀਂ ਆਏ ਆ ਜੀ ਬਾਬਾ ਜੀ ਦੀ ਜਗ੍ਹਾ 'ਚ, ਬਾਬਾ ਸੁਹੇਲ ਸਿੰਘ ਜੀ ਦੀ ਜਗ੍ਹਾ 'ਚ, ਤੇ ਕਾਫੀ ਸੰਗਤ ਆਈ ਹੋਈ ਹੈ ਤੇ ਉਹ ਵੀ ਆਪਣਾ ਜਾ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ ਸਾਰੀ ਸੰਗਤ, ਤੇ ਅਸੀਂ ਵੀ ਹੁਣ ਜਾ ਰਹੇ ਹਾਂ ਅੰਦਰ।
ਬਾਬਾ ਸੋਹੇਲ ਸਿੰਘ ਜੀ।
ਅੰਦਰ ਤੇ ਬਣਾਈ ਨੀ ਜਾਂਦੇ ਹੀ ਪਕੌੜਿਆਂ ਦਾ ਲੰਗਰ ਛਕਣਾ ਅਸੀਂ।
ਨਹੀਂ, ਮੈਂ ਲੰਗਰ ਦੀ ਬਣਾਈ ਆ ਪਕੌੜਿਆਂ ਦੇ ਦੀ।
ਲੈ ਇੱਧਰ ਕਰਿਓ, ਇੱਧਰ ਕਰਿਓ। ਜਾਂਦੇ ਅਸੀਂ ਲੰਗਰ ਪਕੌੜਿਆਂ ਨੂੰ ਲੰਗਰ
ਇਹ ਖਾਣ ਹੀ ਪਕੌੜੇ ਆਈ ਸੀ।
ਨਹੀਂ ਨਹੀਂ, ਪਕੌੜੇ ਨਹੀਂ ਖਾਣਾ, ਪਹਿਲੇ ਮੱਥਾ ਟੇਕਾਂਗੇ ਫੇਰ ਖਾਵਾਂਗੇ। ਜੇ ਸਾਡੇ ਲੇਖਾਂ 'ਚ ਲਿਖਿਆ ਹੋਇਆ ਤਾਂ। ਐਵੇਂ ਨਹੀਂ ਆਪੇ ਪ੍ਰਸ਼ਾਦ ਤੇ ਮਿਲਦਾ ਹੀ ਮਿਲਦਾ ਹਨਾ। ਅਕਸ਼ੇ ਕੁਮਾਰ ਲੰਗਰ ਖਾਣ ਜਾਂਦਾ ਸੀ, ਅਸੀਂ ਨਹੀਂ ਖਾ ਸਕਦੇ?
ਇਹ ਜੀ ਬਾਬਾ ਸੋਹੇਲ ਸਿੰਘ ਜੀ ਦੇ ਜਗ੍ਹਾ ਦੇ ਉੱਤੇ ਬਣ ਰਿਹਾ ਪਕੌੜਿਆਂ ਦਾ ਲੰਗਰ ਤਿਆਰ ਹੋ ਰਿਹਾ ਹੈਗਾ ਤੇ ਜਾਣੀ ਕਿ ਵੀ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਸੰਗਤਾਂ ਮਿਲਦੀਆਂ ਜਾਂ ਹਨਾ ਤੁਹਾਡੇ ਵਰਗੇ ਭੈਣ ਭਰਾ ਸਾਰੇ ਮਿਲਦੇ ਆ। ਇਹ ਹੁਣ ਮੁੰਡੇ ਕਹਿੰਦੇ ਵੀ ਆਹ ਬੰਦਾ ਨਾ ਐਨਕਾਂ ਵਾਲਾ, ਇਹ ਬਿਜਲੀ ਦਾ ਕੰਮ ਇਹ ਤੋਂ ਸਾਰਾ ਕਰਾਇਆ ਸੀਗਾ, ਇਹ ਕਰਕੇ ਨਹੀਂ ਜਾਂਦਾ ਹੁਣ ਨਾ, ਥੋੜ੍ਹਾ ਜਿਹਾ ਕੰਮ ਆ ਤੇ ਇਹ ਕਰਕੇ ਨਹੀਂ ਜਾਂਦਾ। ਸ਼ਾਇਦ ਹੁਣ ਵੇਖ ਕੇ ਵੀਡੀਓ ਥੋੜ੍ਹੀ ਜਿਹੀ ਆ ਜੇ ਤੇ ਇਹਨੂੰ ਕੀ ਕਹਿੰਦੇ ਹੁੰਦੇ ਆ, ਸ਼ਰਮ। ਤੇ ਬਾਕੀ ਆ ਦੇਖੋ ਸਾਰਾ ਹਾਲ ਤੇ ਇੱਥੇ ਬਣਿਆ ਹੋਇਆ ਤੇ ਉਧਰ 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 ਉਧਰ
ਹੈ ਹਾਂ ਸ਼ਾਮ ਨੂੰ। ਹਾਂ, ਉਹ ਬੋਲਾਂਗੇ ਆਪਾਂ ਬੋਲ।
ਹੋਰ ਹੀ ਕੁਛ ਕਰਤਾ ਸੀਗਾ। ਤੇ ਇਹ ਮੁੰਡੇ ਕਹਿੰਦੇ ਵੀ ਸਾਡੀ ਵੀ ਬਾਈ ਵੀਡੀਓ ਬਣਾ ਦਿਓ ਯਾਰ, ਤੇ ਮੈਂ ਕਿਹਾ ਲਓ ਯਾਰ, ਤੁਸੀਂ ਸੇਵਾਦਾਰ ਆ, ਸੇਵਾਦਾਰਾਂ ਦੀ ਤਾਂ ਸੇਵਾ ਕਰਨੀ ਸਾਡਾ ਫਰਜ਼ ਬਣਦਾ ਗਾ। ਪਕੌੜਿਆਂ ਦਾ ਲੰਗਰ ਛਕ ਰਹੀ ਹੈ
ਪਕੌੜੇ ਖਾ ਲਏ।
ਤੇ ਉਧਰ ਬਣੀ ਜਾਂਦੇ ਆ ਬ੍ਰੈਡ ਪਕੌੜਾ। ਆ ਮੰਜੇ ਭਰੇ ਪਏ ਆ। ਬਾਕੀ ਗੁਰੂ ਘਰ ਕਿਸੇ ਚੀਜ਼ ਦਾ ਘਾਟ ਨਹੀਂ ਹੁੰਦਾ। ਜਗ੍ਹਾ ਤੇ ਮੱਥਾ ਟੇਕਣ ਤੇ ਤੁਹਾਨੂੰ ਮੈਂ ਨਾ ਬਾਹਰਲਾ ਦ੍ਰਿਸ਼ ਦਿਖਾਉਣਾ ਜਗ੍ਹਾ ਦੇ। ਤੇ ਦੇਖੋ
ਹਰਿਆਲੀ ਹਰਿਆਲੀ।
ਹੈ ਕੋਈ ਆਕਸੀਜਨ ਦੀ ਘਾਟ। ਦੇਖੋ ਜਿਹਨੂੰ ਮਾਂ ਦਾ ਦਰਜਾ ਦਿੰਦੇ ਆ ਬੋਹੜ ਨੂੰ ਆਪਾਂ ਹਨਾ, ਤੇ ਉਹ ਵੀ ਆ। ਦੇਖੋ ਤਿੰਨ ਚਾਰ ਬੋਹੜ ਆ, ਬੋਹੜ ਚਾਰ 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 ਬੋਹੜ ਆ ਨਾ, ਪੰਜ।
ਅਸੀਂ ਜੋਗੀ ਆਲੇ ਦੁਆਲੇ ਘੁੰਮ ਬੋੜੇ ਹੀ ਹੈ ਇੱਕ ਥੋੜਾ, ਸਾਰੇ ਪਾਸੇ ਪੇੜ ਹੀ ਪੇੜ ਹੈ।
ਦੇਖੋ ਹਰਿਆਲੀ ਹਰਿਆਲੀ ਆ। ਆਹ ਚੀਜ਼ ਨਹੀਂ ਬਚਾਉਣਾ ਆਪਾਂ ਨੂੰ,
ਮੋਟੇ ਕੁੱਤੇ ਪਿੱਛੇ ਖੜੇ।
ਹੈਂ, ਇਹਨਾਂ ਦੀ ਇਹ ਖੜੇ ਆ ਜੀ ਡੋਗੀ।
ਦਰਵੇਸ਼ ਹੈ ਵੀ ਹੈ।
ਦਰਵੇਸ਼ ਗੁਰੂ ਘਰ ਦੇ।
ਕੁੱਕਰ ਰਾਖੀਦਾਰ।
ਤੇ ਆਹ ਰਮਨ ਫਿਰਦੀ ਆ।
ਇਹਨਾਂ ਦੀ ਨਾ, ਇਹਨਾਂ ਨੂੰ ਤੇ ਰੋਟੀ ਪਾਓ ਨਾ, ਪਰ ਕਈ ਇਹਨਾਂ ਨੂੰ ਮਾਰਦੇ ਪਤਾ ਨਹੀਂ ਕਿਉਂ ਵੇ।
ਹਾਂ।
ਪਰ ਆਪਾਂ ਡਰਦੇ ਵੀ ਆ ਕਿ ਕਿਤੇ ਸਾਨੂੰ ਪੈ ਨਾ ਜਾਵੇ, ਪਰ ਇਹਨਾਂ ਨੂੰ ਮਾਰਨਾ ਨਹੀਂ ਚਾਹੀਦਾ, ਦੂਰ ਹੋ ਕੇ ਲੰਘ ਜਾਓ।
ਹੂੰ ਹੂੰ ਹੂੰ
ਘਰੇ ਆ ਗਿਆ ਤਾਂ ਮਤਲਬ ਹੈ ਥੋੜਾ ਉਹਨੂੰ ਸੋਟੀਆਂ ਨਾਲ ਕੁੱਟੋ, ਪਰ ਗਲਤ ਗੱਲ ਹੈ ਹਨਾ।
ਹੂੰ
ਪਤਾ ਨਹੀਂ ਕਿਹੜਾ ਕਿ ਇਹਨਾਂ ਦਾ ਦਿੱਤਾ ਹੋਇਆ ਭਰਨਾ ਪੈ ਜੇ ਕੀਤਾ ਹੋਇਆ ਹਨਾ, ਉਹਨਾਂ ਤੇ ਹੱਥ ਚੱਕ ਕੇ ਸੋਟੀਆਂ ਨਾਲ ਮਾਰਨਾ।
ਹੂੰ।
ਬਾਕੀ ਇਹਨਾਂ ਤੋਂ ਡਰ ਜ਼ਰੂਰ ਲੱਗਦਾ, ਬਚਾਅ ਆਪਣੇ ਹੱਥ ਹੈਗਾ। ਬਾਕੀ ਰੱਖਿਆ ਇਹਨਾਂ ਦੀ ਕਰਨੀ, ਇਹਨਾਂ ਤੋਂ ਬਚਾਅ ਆਪਣਾ ਵੀ ਰੱਖਣਾ ਤੇ ਇਹਨਾਂ ਦੀ ਵੀ ਰੱਖਿਆ ਕਰਨੀ, ਇਹ ਵੀ ਇੱਕ ਇਨਸਾਨੀਅਤ ਦੀ ਗੱਲ ਹੀ ਹੈਗੀ ਹੈ, ਕੋਈ ਉਹ ਨਹੀਂ ਹੈ।
ਮੇਰੇ ਦੋ ਕਾਲੇ ਰੱਖੇ ਹੁੰਦੇ ਸੀਗੇ ਤੇ ਦੋਨਾਂ ਨੂੰ, ਦੋਨੇ ਜਾਣੀ ਕਿ ਦੋਨਾਂ ਨੂੰ ਮੇਰਾ ਭਰਾ ਦਾ ਦਰਜਾ ਦਿੱਤਾ ਹੋਇਆ ਸੀ ਇੱਕ ਹਿਸਾਬ ਨਾਲ, ਤੇ ਅੱਜ ਸ਼ਾਇਦ ਵੀ ਉਹਨਾਂ ਦਾ ਦਿੱਤਾ ਹੀ ਮੈਂ ਖਾਈ ਜਾਂਦਾ ਗਾ, ਹਨਾ। ਉਹਨਾਂ ਦੀ ਸੇਵਾ ਅੱਜ ਮੈਨੂੰ ਤਾਰ ਰਹੀ ਆ ਤੇ ਉਹਨਾਂ ਦੀ ਸੇਵਾ ਹੀ ਤਾਰ ਰਹੀ ਆ ਅੱਜ ਮੈਨੂੰ।
ਹੁਣ ਤੇ ਇੱਧਰ ਨੂੰ ਹੋ, ਇੱਧਰੋਂ ਦੀ ਬਲੈਕਿਸ਼ ਆਏਗੀ।
ਤੇ ਇੱਕ ਵਾਰ ਹੋਰ ਹਰਿਆਲੀ, ਮੇਰਾ ਜੀ ਕਰਦਾ ਨਹੀਂ ਜਾਣ ਨੂੰ ਇੱਥੋਂ।
ਬੈਠ।
ਉਹ ਲੁਕ ਗਿਆ ਯਾਰ।
ਕੀ ਜਗ੍ਹਾ ਦਾ।
ਹਾਂ।